ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਹਾਈਵੇ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਇਸ ਵਕਤ ਡੁੱਬ ਚੁੱਕਿਆ।
ਬਹੁਤ ਬੁਰਾ ਹਾਲ ਹੈ। ਰੋ- ਰੋਟੀ ਤੋਂ ਵੀ ਲੋਕ ਆਥਰੇ ਪਏ ਨੇ। ਲੋਕਾਂ ਦੇ ਨਿਆ- ਡੰਗਰਾਂ ਵਾਸਤੇ ਕੋਈ ਅਨਾਜ ਨਹੀਂ ਬਚਿਆ ਜੀ।
ਚਾਰਾ ਵੀ ਕੋਈ ਨਹੀਂ ਹੈਗਾ ਡੰਗਰ।
ਚਾਰਾ ਬੇਕਾਰ ਹੋ ਗਿਆ ਸਾਰਾ, ਝੋਨੇ ਬੇਕਾਰ ਹੋ ਗਏ।
ਘਰਾਂ ਦੇ ਵਿੱਚ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਮਦਦ ਕਰਨ ਵਾਸਤੇ?
ਕੋਈ ਅੱਗੇ ਜਾਣ ਵਾਲਾ ਹੀ ਕੋਈ ਨਹੀਂ, ਕਿੰਨੇ ਜਾਣਾ ਜੀ, ਕੋਈ ਨਹੀਂ ਜਾਂਦਾ, ਪਿੱਛੋਂ ਬਾਹਰ ਕਰੀ ਜਾਂਦੇ ਆ ਜੀ।
ਆਰਮੀ ਜਿਹੜੀ ਹੈ ਉਹ ਮਦਦ ਵਾਸਤੇ ਜ਼ਰੂਰ ਜਿਹੜੀ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਜਿਹੜਾ ਪੂਰੀ ਤਰ੍ਹਾਂ ਦੇ ਨਾਲ ਉਹ ਟੁੱਟ ਚੁੱਕਿਆ, ਖਤਮ ਹੋ ਚੁੱਕਿਆ, ਜਿਸ ਦੇ ਚੱਲਦਿਆਂ ਜਿਹੜਾ ਅੱਗੇ ਜਾਣਾ ਬੇਹੱਦ ਔਖਾ। ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਪਣ। ਇਸ ਵਕਤ ਅਜਨਾਲੇ ਤੋਂ ਮਹਿਜ਼ ਇੱਕ ਕਿਲੋਮੀਟਰ ਦੂਰ ਆ ਔਰ ਗੱਗੋਮਾਲ ਰਮਦਾਸ ਨੂੰ ਜਾਣ ਵਾਲਾ ਰਸਤਾ ਜਿਸ ਤੇ ਖੜੇ ਹੋਏ ਆ ਔਰ ਹਾਈਵੇ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਹੜ੍ਹ ਦੇ ਪਾਣੀ ਦੇ ਵਿੱਚ ਇਸ ਵਕਤ ਡੁੱਬ ਚੁੱਕਿਆ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਕਿ ਕਿਸ ਤਰ੍ਹਾਂ ਦੇ ਨਾਲ ਹੜ੍ਹ ਦੇ ਜਿਹੜੇ ਨੇ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਹਾਈਵੇ ਆ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਇਸ ਵਕਤ ਡੁੱਬ ਚੁੱਕਿਆ ਔਰ ਦੂਸਰੇ ਪਾਸੇ ਟਰੈਕਟਰਾਂ ਦੇ ਰਾਹੀਂ ਇੱਥੋਂ ਜਿਹੜੇ ਨੇ ਉਹ ਜਿਹੜੇ ਪਿੰਡਾਂ ਦੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣ ਦੀ ਜਿਹੜੀ ਆ ਉਹ ਕੋਸ਼ਿਸ਼ ਜਿਹੜੀ ਆ ਕੀਤੀ ਜਾ ਰਹੀ ਹੈ। ਟਰੈਕਟਰਾਂ ਦੇ ਰਾਹੀਂ ਜਿਹੜੇ ਆ ਉਹ ਪਿੰਡਾਂ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਬਾਹਰ ਕੱਢਣ ਦਾ ਯਤਨ ਜਿਹੜਾ ਕੀਤਾ ਜਾ ਰਿਹਾ। ਦੂਸਰੇ ਪਾਸੇ ਤਸਵੀਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਹਾਈਵੇ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਇਸ ਵਕਤ ਡੁੱਬ ਚੁੱਕਿਆ ਔਰ ਅਜਨਾਲੇ ਸ਼ਹਿਰ ਦੇ ਵਿੱਚ ਵੀ ਪਾਣੀ ਦਾਖਲ ਹੋਣ ਦਾ ਖਤਰਾ ਜਿਹੜਾ ਉਹ ਪੈਦਾ ਹੋ ਗਿਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹੀ ਰਸਤਾ ਜਿਹੜਾ ਰਮਦਾਸ ਨੂੰ ਜਾਂਦਾ ਔਰ ਇਸ ਵਕਤ ਹਾਲਾਤ ਜਿਹੜੇ ਨੇ ਇੱਥੇ ਬਦ ਤੋਂ ਬੱਤਰ ਬਣੇ ਹੋਏ ਨੇ। ਪਿੰਡ ਵਾਸੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਜ਼ੁਰਗੋ, ਕੀ ਨਾਂ ਹੈ ਜੀ?
ਗੁਰਦਿਆਲ ਸਿੰਘ ਜੀ।
ਕਿਹੜਾ ਪਿੰਡ ਆ ਬਜ਼ੁਰਗੋ?
ਕੋਠੀਆਂ ਜੀ।
ਕੀ ਹਾਲਾਤ ਨੇ ਇਸ ਵਕਤ ਪਿੰਡਾਂ ਦੇ?
ਬਹੁਤ ਬੁਰੇ ਹਾਲਾਤ ਹੈ ਜੀ, ਸਭ ਕੇ ਝੋਨੇ ਮਾਰੇ ਗਏ ਹੋ ਗਏ ਆ, ਬਹੁਤ ਬੁਰਾ ਹਾਲ ਹੈ। ਰੋ- ਰੋਟੀ ਤੋਂ ਵੀ ਲੋਕ ਆਥਰੇ ਪਏ ਨੇ।
ਤੇ ਘਰਾਂ ਦੇ ਵਿੱਚ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਮਦਦ ਕਰਨ ਵਾਸਤੇ?
ਕੋਈ ਅੱਗੇ ਜਾਣ ਵਾਲਾ ਹੀ ਕੋਈ ਨਹੀਂ, ਕਿੰਨੇ ਜਾਣਾ ਜੀ, ਕੋਈ ਨਹੀਂ ਜਾਂਦਾ, ਪਿੱਛੋਂ ਬਾਹਰ ਕਰੀ ਜਾਂਦੇ ਆ ਜੀ। ਬਾਬੇ ਗੁਰੂ ਕੇ ਬਾਗ ਵਾਲੇ ਸੇਵਾ ਕਰ ਰਹੇ ਪੂਰੀ। ਹਾਂਜੀ।
ਤੇ ਕਿਹੜੇ ਕਿਹੜੇ ਪਿੰਡ ਜਿਹੜੇ ਇੱਧਰਲੇ ਪਾਸੇ ਜ਼ਿਆਦਾ ਜਿਹੜੇ ਪ੍ਰਭਾਵਿਤ ਹੋਏ? ਇੱਧਰ ਜਿਹੜਾ ਕਹਿੰਦੇ ਨੇ ਕਿ ਇੱਧਰਲੇ ਪਾਸੇ ਪਾਣੀ ਜਿਹੜਾ ਚੜ੍ਹ ਕੇ ਆ ਉਧਰ ਜ਼ਿਆਦਾ ਪਿੰਡ ਪ੍ਰਭਾਵਿਤ, ਜਾਫਰਕੋਟ ਵੱਲ ਥੋੜਾ ਬਚਾ।
ਇੱਧਰ ਇੱਧਰ ਸਾਰਾ ਇਹ ਬੱਲਾਂ ਵੱਲ ਇੱਧਰ ਸਾਰਾ ਜ- ਹੈਗਾ ਜ਼ਿਆਦਾ ਜ਼ੋਰ ਪਾਣੀ ਦਾ।
ਆਹ ਜਿਹੜਾ ਪਾਣੀ ਆ ਹੁਣ ਇਹ ਜਾਫਰਕੋਟ ਵੱਲ ਨੂੰ ਉੱਧਰ ਪਿੰਡਾਂ ਨੂੰ ਜਾ ਰਿਹਾ?
ਇਹ ਜਾਂ ਫਿਰ ਭਿੰਡੀਆਂ ਵੱਲ ਨੂੰ ਜਾ ਰਿਹਾ ਜੀ, ਭਿੰਡੀਆਂ ਵੱਲ ਨੂੰ ਜਾ ਰਿਹਾ ਜੀ।
ਅੱਛਾ, ਮਤਲਬ ਕਿ ਉਹ ਵੀ ਪਿੰਡ ਜਿਹੜੇ ਹੜ੍ਹ ਦੀ ਮਾਰ ਹੇਠ ਆਉਣਗੇ।
ਹਾਂ, ਆਏ ਨੇ, ਪਾਣੀ ਉਧਰ ਹੀ ਜਾ ਰਿਹਾ ਹੁਣ ਸਾਰਾ ਜੀ। ਲੋਕਾਂ ਦੇ ਨਿਆ- ਡੰਗਰਾਂ ਵਾਸਤੇ ਕੋਈ ਅਨਾਜ ਨਹੀਂ ਬਚਿਆ ਜੀ।
ਚਾਰਾ ਵੀ ਕੋਈ ਨਹੀਂ ਹੈਗਾ ਡੰਗਰਾਂ।
ਚਾਰਾ ਬੇਕਾਰ ਹੋ ਗਿਆ ਸਾਰਾ, ਝੋਨੇ ਬੇਕਾਰ ਹੋ ਗਏ। ਲੋਕ ਵਿਚਾਰੇ ਬਹੁਤ ਬੁਰਾ ਹਾਲ ਆ, ਮਾਰੇ ਜਾ ਰਹੇ ਲੋਕ। ਪ੍ਰਸ਼ਾਸਨ ਨੇ ਕੋਈ ਕਰਨਾ ਹੀ ਨਹੀਂ ਆ। ਤੁਹਾਡੇ ਸਾਹਮਣੇ ਵੇਖ ਲਓ ਕੀ ਬਣ ਰਿਹਾ ਜੀ। ਪਿੰਡਾਂ 'ਚੋਂ ਪੱਕ ਪੱਕ ਰੋ- ਰਾਸ਼ਨ ਆ ਰਿਹਾ ਵਾ। ਹਾਂਜੀ।
ਕਿ ਹਾਲਾਤ ਜਿਹੜੇ ਨੇ ਇਸ ਵਕਤ ਬਦ ਤੋਂ ਬਦਤਰ ਜਿਹੜੇ ਬਣੇ ਹੋਏ ਨੇ ਔਰ ਤੁਸੀਂ ਗੱਲ ਕਰੀਏ ਤਾਂ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ, ਆਰਮੀ ਜਿਹੜੀ ਆ ਉਹ ਮਦਦ ਵਾਸਤੇ ਜ਼ਰੂਰ ਜਿਹੜੀ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਆ, ਪਰ ਦੂਸਰੀਆਂ ਗੱਡੀਆਂ ਦਾ ਇਸ ਰਸਤੇ ਤੇ ਚੱਲਣਾ ਜਿਹੜਾ ਉਹ ਬੇਹੱਦ ਔਖਾ ਜਿਹੜਾ ਇਸ ਵਕਤ ਹੋ ਚੁੱਕਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੇਕਰ ਮੋਟਰਸਾਈਕਲ ਦੇ ਰਾਹੀਂ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਕਾਫੀ ਜ਼ਿਆਦਾ ਪਾਣੀ ਦਾ ਬਹਾਵ ਤੇਜ਼ ਹੋਣ ਦੇ ਚੱਲਦਿਆਂ ਜਿਹੜਾ ਉਹ ਬਚਾਅ ਜਿਹੜਾ ਉਹ ਨਹੀਂ ਹੁੰਦਾ। ਫਿਰ ਵੀ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਨੌਜਵਾਨ ਨੇ ਪਿੰਡਾਂ ਵਾਲਿਆਂ ਤੱਕ ਪਾਣੀ ਪਹੁੰਚਾਉਣ ਵਾਸਤੇ ਜਿਹੜਾ ਉਹ ਮੋਟਰਸਾਈਕਲਾਂ ਦੇ ਰਾਹੀਂ ਅੱਗੇ ਜਾਣ ਦੀ ਕੋਸ਼ਿਸ਼ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਦੇ ਨਾਲ ਨੌਜਵਾਨਾਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਟਰੈਕਟਰ ਟਰਾਲੀਆਂ ਦੇ ਜ਼ਰੀਏ ਲੋਕ ਜਿਹੜੇ ਨੇ ਉਹ ਰਾਸ਼ਨ ਆਪਣੇ ਘਰਾਂ ਦਾ ਜਿਹੜਾ ਲੈ ਕੇ ਜਾ ਰਹੇ, ਜਿਹੜੇ ਲੋਕ ਉੱਥੇ ਫਸੇ ਹੋਏ ਨੇ। ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਇਸ ਵਕਤ ਹਾਲਾਤ ਜਿਹੜੇ ਨੇ ਉਹ ਬੇਹੱਦ ਮਾੜੇ ਨੇ ਔਰ ਕੋਈ ਵੀ ਗੱਲ ਜੇਕਰ ਗੱਲ ਕਰੀਏ ਤਾਂ ਇਸ ਵਕਤ ਬਦਤਰ ਹਾਲਾਤ ਨੇ ਔਰ ਕਿਸੇ ਪਾਸੇ ਵੀ ਜਿਹੜੀ ਹੈ ਕੋਈ ਮਦਦ ਜਿਹੜੀ ਖਾਸ ਹੁੰਦੀ ਨਜ਼ਰ ਨਹੀਂ ਆ ਰਹੀ। ਟਰੈਕਟਰ ਟਰਾਲੀਆਂ ਦੇ ਰਾਹੀਂ ਮਦਦ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਜ਼ਰੂਰ ਕੀਤੀ ਜਾ ਰਹੀ ਆ, ਪਰ ਜੇਕਰ ਗੱਲ ਕਰੀਏ ਤਾਂ ਇਸ ਵਕਤ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਨੇ ਉਹ ਤਾਂ ਨਹੀਂ ਪਹੁੰਚੇ, ਪਰ ਫਿਰ ਵੀ ਕਾਰ ਸੇਵਾ ਵਾਲੇ ਜਿਹੜੇ ਬਾਬੇ ਨੇ ਉਹਨਾਂ ਵੱਲੋਂ ਇਹ ਮਦਦ ਜਿਹੜੀ ਆ ਲੋਕਾਂ ਤੱਕ ਜ਼ਰੂਰ ਜਿਹੜੀ ਟਰੈਕਟਰ ਟਰਾਲਿਆਂ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਫਿਲਹਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਟਰੈਕਟਰ ਟਰਾਲੀਆਂ ਦੇ ਰਾਹੀਂ ਇਸ ਵਕਤ ਜਿਹੜੇ ਨੇ ਉਹ ਲੋਕ ਵਾਪਸ ਜਿਹੜੀ ਆ ਆਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਨੇ।
ਜਾਣ ਦੋ, ਜਾਣ ਦੋ।
ਦੇਖੋ ਤਸਵੀਰਾਂ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਇੱਥੇ ਬਣੇ ਹੋਏ ਨੇ ਔਰ ਇਸ ਵਕਤ ਜੇਕਰ ਗੱਲ ਕਰੀਏ ਤਾਂ ਹਾਈਵੇ ਜਿਹੜਾ ਹਾਈਵੇ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਉਹ ਟੁੱਟ ਚੁੱਕਿਆ, ਖਤਮ ਹੋ ਚੁੱਕਿਆ, ਜਿਸ ਤੇ ਚੱਲਦਿਆਂ ਜਿਹੜਾ ਅੱਗੇ ਜਾਣਾ ਬੇਹੱਦ ਔਖਾ। ਅੱਗੇ ਜਾ ਕੇ ਟਰੈਕਟਰ ਟਰਾਲੀਆਂ ਦੀ ਮਾਰ ਵੀ ਜਿਹੜੀ ਉਹ ਘਟ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਹਾਈਵੇ ਆ ਕਿ ਕਿਸ ਤਰ੍ਹਾਂ ਦੇ ਨਾਲ ਇਵੇਂ ਪ੍ਰਤੀਤ ਹੁੰਦਾ ਜਿਵੇਂ ਕੋਈ ਬੰਨ ਜਿਹੜਾ ਟੁੱਟ ਗਿਆ ਹੋਵੇ। ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਪਾਣੀ ਜਿਹੜਾ ਅੱਗੇ ਵਧਦਾ ਹੋਇਆ ਨਜ਼ਰ ਆ। ਜਿਹੜੇ ਟੈਂਪਰੇਰੀ ਬੰਨ ਜਿਹੜੇ ਬਣਾਏ ਗਏ ਸੀ ਬੋਰੀਆਂ ਦੇ ਵਿੱਚ ਮਿੱਟੀ ਭਰ ਕੇ, ਉਹ ਵੀ ਜਿਹੜੇ ਉਹ ਕਿਤੇ ਨਾ ਕਿਤੇ ਰੁੜਦੇ ਹੋਏ ਨਜ਼ਰ ਆ ਰਹੇ ਨੇ। ਪਰਿਵਾਰ ਜਿਹੜੇ ਨੇ ਉਹ ਵੀ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨਾਲ ਬਚਾਅ ਕਰਦੇ ਹੋਏ ਨਜ਼ਰ ਆ ਰਹੇ ਆ। ਪਰਿਵਾਰ ਜਿਹੜੇ ਨੇ ਉਹਨਾਂ ਦੇ ਨਾਲ ਵੀ ਜਿਹੜੀ ਆ ਲੋਕ ਜਿਹੜੇ ਨੇ ਕਿਸ ਤਰ੍ਹਾਂ ਦੇ ਨਾਲ ਪਹੁੰਚ ਰਹੇ ਨੇ। ਗੱਲਬਾਤ ਕਰਦੇ ਆ ਕਿ ਆਖਰ ਕਿਹੜੇ ਪਿੰਡ ਤੋਂ ਜਿਹੜੇ ਇਹ ਲੋਕ ਇਸ ਵਕਤ ਆਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਕਰਦੇ ਆ। ਪਾਪਾ ਜੀ ਕੀ ਨਾਂ ਜੀ? ਹਾਂਜੀ ਭਾਜੀ ਕੀ ਨਾਂ ਜੀ?
ਗੁਰਸਾਹਿਬ ਸਿੰਘ ਜੀ।
ਗੁਰਸਾਹਿਬ ਸਿੰਘ ਜੀ ਕਿਹੜੇ ਪਿੰਡ ਤੋਂ ਆਏ?
ਆਪਾਂ ਅਮਰਪੁਰੇ ਤੋਂ ਆਏ ਜੀ, ਡਿਆਲ ਭੱਟੀ ਪਾਣੀ ਭਰਾ ਕੇ ਆਏ ਜੀ ਟੈਂਕੀਆਂ ਪੀਣ ਵਾਲਾ।
ਅੱਛਾ ਅੱਛਾ, ਤਾਂ ਹੁਣ ਅੱਗੇ ਪਿੰਡਾਂ ਦੇ ਕੀ ਹਾਲਾਤ ਆ?
ਹਾਂਜੀ, ਅੱਗੇ ਪਿੰਡਾਂ ਦੇ ਮਾੜੇ ਹਾਲਾਤ ਆ ਜੀ, ਪਾਣੀ ਬਹੁਤ ਜ਼ਿਆਦਾ ਭਰ ਚੁੱਕਾ।
ਲੋਕ ਪਿੰਡਾਂ 'ਚ ਫਸੇ ਨੇ
ਜਿਹੜੇ ਫਸੇ ਉਹ ਕੋਠਿਆਂ ਤੇ ਆ ਜੀ।
ਤੇ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਕੋਈ?
ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ, ਉਹ ਸਿਰਫ ਆਪਣੀਆਂ ਰੋਟੀਆਂ ਸੇਕਦੇ ਜੇ ਪਿੱਛੋਂ ਮੁੜ ਜਾਂਦੇ ਜੇ।
ਅੱਛਾ, ਅੱਗੇ ਕੋਈ ਨਹੀਂ ਆਇਆ ਮਦਦ?
ਹਾਂਜੀ, ਅੱਗੇ ਕੋਈ ਨਹੀਂ, ਉਹ ਸੱਕੀ ਵਾਲੇ ਪੁਲ ਤੋਂ ਮੁੜਨ ਡਏ ਸਭ।
ਹਾਂ, ਤੇ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਦੇ ਕੋਲੋਂ?
ਮੰਗ ਤੇ ਅਸੀਂ ਇਹੋ ਕਰਦੇ ਵੀ ਪਾਣੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਸ਼ੁਰੂ ਤੋਂ ਹੀ ਥੋੜਾ ਥੋੜਾ ਛੱਡਿਆ ਜਾਵੇ ਤੇ ਹੱਲ ਹੁੰਦਾ ਆ। ਜੇ ਇੱਕ ਯਕਦਮ ਛੱਡਦੇ ਆ, ਉਹਦਾ ਕੋਈ ਹੱਲ ਹੀ ਨਹੀਂ ਹੁੰਦਾ, ਉਹ ਤੇ ਬੇਵਾਰਾ ਪਾਣੀ ਫਿਰਨਾ ਫਿਰ। ਤੇ ਹੁਣ ਤੇ ਆ ਲੋਕਾਂ ਦੀਆਂ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮਾਲ ਡੰਗਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਹਾਂਜੀ।
ਸੁਣਿਆ ਤੁਸੀਂ ਕਿ ਲੋਕਾਂ ਦਾ ਨੁਕਸਾਨ ਜਿਹੜਾ ਉਹ ਬਹੁਤ ਜ਼ਿਆਦਾ ਜਿਹੜਾ ਹੋ ਚੁੱਕਿਆ, ਜਿਸ ਦੇ ਚੱਲਦਿਆਂ ਜਿਹੜੀ ਹੈ ਕਿਤੇ ਨਾ ਕਿਤੇ ਇਹ ਹੜ੍ਹਾਂ ਦੀ ਮਾਰ ਚਾਰੇ ਪਾਸੇ ਜਿਹੜੀ ਹੈ ਪੈ ਰਹੀ ਹੈ, ਕਿਉਂਕਿ ਜੇਕਰ ਗੱਲ ਕਰੀਏ ਤਾਂ ਕਈਆਂ ਪਾਸਿਆਂ ਦੇ ਵਿੱਚ ਪਹਿਲਾਂ ਇਹ ਸੁਣਨ ਵਿੱਚ ਆਇਆ ਸੀ ਕਿ ਕਈਆਂ ਇਲਾਕਿਆਂ ਦੇ ਵਿੱਚ ਹੜ੍ਹ ਦੇ ਪਾਣੀ ਦੀ ਮਾਰ ਜਿਹੜੀ ਹੈ ਉਹ ਘੱਟ ਆ, ਪਰ ਜੇਕਰ ਹੁਣ ਗੱਲ ਕਰੀਏ ਤਾਂ ਹੁਣ ਅਜਨਾਲਾ ਸ਼ਹਿਰ ਦੇ ਤਕਰੀਬਨ ਡੇਢ ਦੋ ਕਿਲੋਮੀਟਰ ਪਾਣੀ ਜਿਹੜਾ ਦੂਰ ਰਹਿ ਗਿਆ, ਪਰ ਜਿਹੜੀ ਅਜਨਾਲਾ ਸੱਕੀ ਆ ਉਹ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬ ਚੁੱਕੀ ਆ। ਫਿਰ ਵੀ ਨੌਜਵਾਨ ਜਿਹੜੇ ਨੇ ਉਹ ਲੋਕਾਂ ਦੀ ਲੋਕਾਂ ਤੱਕ ਮਦਦ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਉਹਨਾਂ ਵੱਲੋਂ ਜ਼ਰੂਰ ਕੀਤੀ ਜਾ ਰਹੀ ਆ ਔਰ ਇੱਕ ਦੂਜੇ ਦਾ ਹੱਥ ਫੜ ਕੇ ਨੌਜਵਾਨ ਜਿਹੜੇ ਨੇ ਅੱਗੇ ਵਧਦੇ ਹੋਏ ਨਜ਼ਰ ਜਿਹੜੇ ਆ ਉਹ ਜ਼ਰੂਰ ਆ ਰਹੇ ਨੇ। ਪਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਇਸ ਵਕਤ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਜਿਹੜੇ ਆ ਉਹ ਜ਼ਰੂਰ ਬਣੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਨੈਸ਼ਨਲ ਹਾਈਵੇ ਦੇ ਉੱਪਰ ਹੀ ਜਿਹੜਾ ਦੋ ਦੋ ਢਾਈ ਢਾਈ ਤਿੰਨ ਫੁੱਟ ਪਾਣੀ ਜਿਹੜਾ ਉਹ ਜਮ੍ਹਾਂ ਹੋਣਾ ਜਿਹੜਾ ਸ਼ੁਰੂ ਹੋ ਚੁੱਕਿਆ, ਜਿਸ ਕਾਰਨ ਵੱਡੀਆਂ ਦਿੱਕਤਾਂ ਜਿਹੜੀਆਂ ਨੇ ਉਹ ਜ਼ਰੂਰ ਪੇਸ਼ ਆ ਰਹੀਆਂ। ਤੁਸੀਂ ਦੇਖ ਰਹੇ ਹੋ ਕਿ ਇੱਕੋ ਇੱਕ ਜਾਣ ਦਾ ਇਹ ਰਸਤਾ ਰਸਤਾ ਜਿਹੜਾ ਬੰਦ ਹੋ ਚੁੱਕਿਆ ਔਰ ਪਰ ਦੂਸਰੇ ਪਾਸੇ ਪਿੰਡਾਂ ਦੇ ਵਿੱਚ ਮਦਦ ਪਹੁੰਚਾਉਣ ਲਈ ਟਰੈਕਟਰ ਟਰਾਲੀਆਂ ਦੇ ਰਾਹੀਂ ਨੌਜਵਾਨ ਜਾਂ ਫਿਰ ਇਦਾਂ ਇੱਕ ਦੂਜੇ ਦੇ ਹੱਥ ਫੜ ਕੇ ਨੌਜਵਾਨ ਜਿਹੜੇ ਨੇ ਉਹ ਜਾਂਦੇ ਹੋਏ ਜਿਹੜੇ ਆ ਉਹ ਜ਼ਰੂਰ ਨਜ਼ਰ ਆ ਰਹੇ ਨੇ। ਤਾਂ ਫਿਲਹਾਲ ਜੇਕਰ ਗੱਲ ਕਰੀਏ ਤਾਂ ਪਹਿਲਾਂ ਕੱਲ ਜਦੋਂ ਕਵਰੇਜ ਕੀਤੀ ਸੀ ਤਾਂ ਗੱਗੋਮਾਲ ਤੱਕ ਜਾਣ ਦਾ ਜਿਹੜਾ ਰਸਤਾ ਉਹ ਬਣਿਆ ਹੋਇਆ ਸੀ, ਹਾਈਵੇ ਜਿਹੜਾ ਉਹ ਗੱਗੋਮਾਲ ਤੱਕ ਜਿਹੜਾ ਚੱਲ ਰਿਹਾ ਸੀ, ਪਰ ਅੱਜ ਜੇਕਰ ਗੱਲ ਕਰਾਂ ਤਾਂ ਹਾਈਵੇ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਇਹੀ ਇੱਕ ਇਕਲੌਤਾ ਰਸਤਾ ਰਮਦਾਸ ਜਾਣ ਦਾ ਜਾਂ ਫਿਰ ਗੁਰਦਾਸਪੁਰ ਜਾਣ ਦਾ, ਇੱਧਰ ਦੇ ਰਾਹੀਂ ਜੇਕਰ ਮਦਦ ਪ੍ਰਸ਼ਾਸਨ ਨੇ ਪਹੁੰਚਾਉਣੀ ਹੋਵੇ ਤਾਂ ਕਿਸੇ ਵੀ ਤਰੀਕੇ ਮਦਦ ਜਿਹੜੀ ਆ ਉਹ ਨਹੀਂ ਪਹੁੰਚਾਈ ਜਾ ਸਕਦੀ। ਪਰ ਪ੍ਰਸ਼ਾਸਨ ਲਗਾਤਾਰ ਰਮਦਾਸ ਦੇ ਵਿੱਚ ਜਾਂ ਉਸ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਤਾਂ ਜਿਹੜਾ ਮਦਦ ਪਹੁੰਚਾਉਣ ਦੇ ਵਿੱਚ ਜਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਵਿੱਚ ਪਹੁੰਚਾਉਣ ਦੇ ਵਿੱਚ ਲੱਗਾ ਹੋਇਆ, ਪਰ ਇਹ ਜਿਹੜੇ ਪਿੰਡ ਹੁਣ ਪਾਣੀ ਦੇ ਵਿੱਚ ਡੁੱਬੇ ਨੇ, ਹੜ੍ਹ ਦੇ ਪਾਣੀ ਵਿੱਚ ਡੁੱਬੇ ਨੇ, ਇਹਨਾਂ ਤੱਕ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਮਦਦ ਜਿਹੜੀ ਹੈ ਨਹੀਂ ਪਹੁੰਚੀ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ।